ਬਠਿੰਡਾ ਦੇ ਮੌੜ ਮੰਡੀ ਦੇ ਵਿੱਚ ਮੈਡੀਕਲ ਕਾਲਜ ਦੀ ਵਿਦਿਆਰਥਣ ਦਾ ਗਿਆਰਾਂ ਦਿਨ ਪਹਿਲੇ ਹੋਈ ਮੌਤ ਦੇ ਮਾਮਲੇ ਵਿੱਚ ਵਿਵਾਦ ਵੱਧਦਾ ਹੀ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਮੌੜ ਮੰਡੀ ਵਿੱਚ ਉਸਦਾ ਭੋਗ ਪਾਇਆ ਗਿਆ, ਤਾਂ ਉੱਥੇ ਹੀ ਪਰਿਵਾਰ ਦੇ ਨਾਲ ਕਈ ਬੁੱਧੀਜੀਵੀ ਲੋਕ ਅਤੇ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਨੇ ਇਸ ਲੜਕੀ ਨੂੰ ਇਨਸਾਫ ਦੇ ਲਈ ਗੁਹਾਰ ਲਗਾਈ ਹੈ ਅਤੇ ਪਰਿਵਾਰ ਦਾ ਸਾਥ ਦੇਣ ਦੇ ਲਈ ਪਰਿਵਾਰ ਨੂੰ ਵਿਸ਼ਵਾਸ ਵੀ ਦਿਵਾਇਆ ਹੈ। ਉੱਥੇ ਹੀ ਪਰਿਵਾਰ ਅਤੇ ਆਏ ਹੋਏ ਲੋਕਾਂ ਨੇ ਪੁਲਿਸ ਦੀ ਕਾਰਵਾਈ ਤੇ ਸਵਾਲੀਆ ਨਿਸ਼ਾਨ ਵੀ ਖੜੇ ਕਰ ਦਿੱਤੇ ਹਨ ਅਤੇ ਮ੍ਰਿਤਕ ਦੇ ਇਨਸਾਫ ਦੇ ਲਈ ਉਹਨਾਂ ਨਾਲ ਖੜੇ ਰਹਿਣ ਦੀ ਗੱਲ ਕੀਤੀ ਹੈ। ਪਰਿਵਾਰ ਨੇ ਇਹ ਵੀ ਆਰੋਪ ਲਗਾਏ ਹਨ ਕਿ ਪੁਲਿਸ ਦੇ ਵੱਲੋਂ ਕਾਰਵਾਈ ਤਾਂ ਨਹੀਂ ਕੀਤੀ ਜਾ ਰਹੀ ਕਿਉਂਕਿ ਵਿਰੋਧੀ ਧਿਰ ਦੇ ਜਿਹੜੇ ਲੋਕ ਹਨ, ਉਹ ਕਾਫੀ ਪੈਸੇ ਵਾਲੇ ਹਨ, ਇਸ ਲਈ ਆਰੋਪੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਅਤੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਤੁਸੀਂ ਆਪ ਹੀ ਦੇਖੋ, ਸੁਣੋ ਪਰਿਵਾਰ ਤੇ ਰਾਜਨੀਤਿਕ ਲੋਕਾਂ ਦਾ ਕੀ ਕੁਝ ਕਹਿਣਾ ਹੈ।
ਹਾਂਜੀ, ਕੀ ਨਾਮ ਹੈ?
ਮੈਂ Dayal Sodhi, state general secretary B J P Punjab. ਅੱਜ ਜਿਹੜੀ ਇਹ ਚੈਰਿਸ਼ ਗੋਇਲ ਬੇਟੀ ਦੀ ਪਿਛਲੇ ਦਿਨਾਂ ਦੇ ਵਿੱਚ ਹੱਤਿਆ ਕੀਤੀ ਗਈ ਹੈ, ਉਹਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਇਆ ਔਰ ਮੈਂ ਇੱਥੇ ਮੰਗ ਕੀਤੀ ਹੈ ਕਿ ਗਵਰਨਰ ਸਾਹਿਬ ਨੂੰ ਮਿਲ ਕੇ ਸੀਬੀਆਈ ਦੀ ਜਾਂਚ ਹੋਵੇ, ਕਿਉਂਕਿ ਜਿਸ ਤਰ੍ਹਾਂ ਅ, ਪਰਿਵਾਰ ਇਨਸਾਫ ਚਾਹੁੰਦਾ ਹੈ ਜਾਂ ਮੰਡੀ ਇਨਸਾਫ ਚਾਹੁੰਦੀ ਹੈ, ਉਹਨਾਂ ਦੀ ਹਜੇ ਇਸ ਗੱਲ ਤੋਂ ਸੰਤੁਸ਼ਟੀ ਨਹੀਂ ਹੋਈ, ਚਾਹੇ ਜਿਹੜੇ ਉਹ ਦੋਸ਼ੀ ਆ ਫੜ ਲਏ ਗਏ ਨੇ। ਲੇਕਿਨ ਜਿਹੜਾ ਸਵਾਲ ਬਣਿਆ ਕਿ ਐਡੀ ਵੱਡੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ ਜਾਂ ਕੀ ਕਾਰਨ ਬਣਿਆ, ਓਨਾ ਚਿਰ ਪਰਿਵਾਰ ਦੀ ਤੇ ਮੰਡੀਆਂ ਵਾਸੀਆਂ ਦੀ ਤਸੱਲੀ ਨਹੀਂ ਹੁੰਦੀ। ਸੋ ਇਸ ਕਰਕੇ ਪਹਿਲਾਂ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਵੀ ਇਹ ਮੰਗ ਕੀਤੀ ਸੀ, ਲੇਕਿਨ ਇਹ ਕਹਿ ਕੇ ਪੱਲਾ ਝਾੜ ਦੇਣਾ ਕਿ ਅਸੀਂ ਦੋਸ਼ੀ ਫੜ ਲਏ ਜਾਂ ਮਤਲਬ ਅਸੀਂ ਕਾਰਵਾਈ ਕਰਤੀ, ਉਹ ਇੱਕ ਅਲੱਗ ਵਿਸ਼ਾ ਹੈ। ਲੇਕਿਨ ਇਹ ਘਟਨਾ ਹੋਈ ਕਿਉਂ, ਉਹਦਾ ਕਾਰਨ ਕੀ ਸੀ, ਇਹ ਹਜੇ ਤੱਕ ਪਰਿਵਾਰ ਨੂੰ ਨਹੀਂ ਦੱਸਿਆ ਗਿਆ। ਸੋ ਇਸ ਕਰਕੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਪਰਿਵਾਰ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਵੀ ਕੀਤਾ ਹੈ। ਅਸੀਂ ਪਹਿਲਾਂ ਵੀ ਪਰਿਵਾਰ ਨਾਲ ਖੜੇ ਸੀ, ਹੁਣ ਵੀ ਖੜੇ ਹਾਂ ਤੇ ਖੜੇ ਵੀ ਰਹਾਂਗੇ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਉਹਨੂੰ ਦਿਵਾਉਣ ਲਈ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਨੂੰ ਜਿੱਥੇ ਵੀ ਸਾਡੀ ਲੋੜ ਹੈ, ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਤੁਹਾਡੀ ਮਦਦ ਕਰਨ ਦੇ ਲਈ ਅਸੀਂ ਹਮੇਸ਼ਾ ਤਿਆਰ ਹਾਂ।
ਅੱਜ ਬੜੇ ਦੁੱਖ ਨਾਲ ਅਸੀਂ ਮੌੜ ਮੰਡੀ ਦੇ ਵਿੱਚ ਜੋ ਪਿਛਲੇ ਦਿਨੀ ਬੇਟੀ ਚੈਰਿਸ਼ ਗੋਇਲ ਦਾ ਮਰਡਰ ਹੋਇਆ ਹੈ ਤੇ ਉਹਦੇ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਹਾਂ, ਤੇ ਬੜੇ ਦੁੱਖ ਦਾ ਇਹ ਵਾਕਿਆ ਹੈ, ਜਿਹਦੇ ਨਾਲ ਮੈਂ ਕਹਿ ਸਕਦਾ ਕਿ ਪਰਿਵਾਰ ਨੂੰ ਤੇ ਮੰਡੀ ਨੂੰ ਬੜਾ ਘਾਟਾ ਵੀ ਪਿਆ ਹੈ ਤੇ ਮੈਂ ਸਮਝਦਾ ਬਹੁਤ ਜ਼ਿਆਦਾ ਦੁੱਖ ਵੀ ਹੋਇਆ ਕਿ ਇਹੋ ਜਿਹੀ ਘਟਨਾ।
ਪਹਿਲੀ ਗੱਲ ਤਾਂ ਹੋਣੀ ਨਹੀਂ ਚਾਹੀਦੀ ਸੀ, ਦੂਜਾ ਇਨਸਾਫ ਨਹੀਂ ਮਿਲ ਰਿਹਾ। ਸੋ ਅੱਜ ਜਿੱਥੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਚੈਰਿਸ਼ ਨੂੰ, ਉੱਥੇ ਬਹੁਤ ਬੁਲਾਰਿਆਂ ਨੇ, ਵੱਖ-ਵੱਖ ਪਾਰਟੀਆਂ ਦੇ ਨੇ ਵੀ ਸਟੇਜ ਤੇ ਖੜੇ ਹੋ ਕੇ ਇੱਕੋ ਗੱਲ ਕੀਤੀ ਕਿ ਪ੍ਰਸ਼ਾਸਨ ਨੂੰ ਤੇ ਇਹ ਸਰਕਾਰ ਨੂੰ ਚੈਰਿਸ਼ ਨੂੰ ਇਨਸਾਫ ਦਿਵਾਉਣਾ ਚਾਹੀਦਾ। ਤੇ ਮੈਂ ਸਮਝਦਾ ਕਿ ਅੱਜ ਦਾ ਸੁਨੇਹਾ ਇਹ ਉਹਦੀ ਅੰਤਿਮ ਅਰਦਾਸ ਵਿੱਚ ਜੋ ਗੱਲਾਂ ਹੋਈਆਂ ਨੇ, ਇਹ ਜ਼ਰੂਰ ਸਰਕਾਰ ਕੋਲੇ, ਪ੍ਰਸ਼ਾਸਨ ਕੋਲੇ ਪਹੁੰਚੇਗਾ ਤੇ ਜਲਦੀ ਚੈਰਿਸ਼ ਨੂੰ ਤੇ ਉਹਦੇ ਪਰਿਵਾਰ ਨੂੰ ਇਨਸਾਫ ਮਿਲੇਗਾ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ। ਅੱਜ ਮੇਰਾ ਹਲਕਾ ਮੌੜ ਮੰਡੀ ਦੇ ਪਿਛਲੇ ਪੰਦਰਾਂ ਦਿਨਾਂ ਤੋਂ ਜੋ ਸਾਡੀ ਬੱਚੀ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ, ਉਹਦੇ ਸੰਘਰਸ਼ ਦੀ ਲੜਾਈ ਲੜਦਿਆਂ ਲੜਦਿਆਂ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੋਣ ਆਇਆ। ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਰੋਸ ਤੇ ਆਕਰੋਸ਼ ਅੱਜ ਵੀ ਉਨਾ ਹੀ ਹੈ। ਅੱਜ ਕੇਵਲ ਅਸੀਂ ਇਕੱਠੇ ਹੋ ਕੇ ਪ੍ਰਮਾਤਮਾ ਦੇ ਚਰਨਾਂ ਵਿੱਚ ਇਹ ਬੇਨਤੀ ਕਰਨ ਆਏ ਹਾਂ ਕਿ ਵਿਛੜੀ ਹੋਈ ਆਤਮਾ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ ਅਤੇ ਮੰਡੀ ਵਾਸੀਆਂ ਨੂੰ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ। ਪਰ ਮੈਂ ਆਪ ਜੀ ਦੇ ਮੀਡੀਅਮ ਰਾਹੀਂ, ਮਾਧਿਅਮ ਰਾਹੀਂ ਇਹ ਗੱਲ ਦੁਹਰਾ ਦੇਣਾ ਚਾਹੁੰਦਾ ਕਿ ਇਹ ਸੰਘਰਸ਼ ਅਜੇ ਬਹੁਤ ਲੰਬਾ ਚੱਲੂਗਾ। ਮੰਡੀ ਸੰਘਰਸ਼ ਕਮੇਟੀ ਤੇ ਸਾਡੀ ਸੰਸਥਾ ਪੂਰਨ ਤੌਰ ਤੇ ਤਿਆਰ ਹੈ। ਜਿੱਥੇ ਕਿਤੇ ਵੀ ਸਾਨੂੰ ਰੋਸ ਮੁਜ਼ਾਹਰੇ ਕਰਨੇ ਪਏ, ਧਰਨੇ ਦੇਣੇ ਪਏ, ਉੱਚ ਨਿਆਲਿਆ ਦੇ ਜਾਣਾ ਪਿਆ, ਮਾਣਯੋਗ ਰਾਜਪਾਲ ਤੋਂ ਆਲਰੇਡੀ ਅਸੀਂ ਸਮਾਂ ਲਿਆ ਹੋਇਆ ਹੈ। ਸਾਡੀ ਮੰਗ ਹੈ ਕਿ ਇਸ ਦੀ ਜਾਂਚ ਪਹਿਲਾਂ ਹੀ ਬੜੀ ਲੰਬੀ ਲੈ ਗਏ ਨੇ ਇਹ, ਇਹਨੂੰ ਜਲਦ ਤੋਂ ਜਲਦ ਮੁਕੰਮਲ ਕਰਨ, ਦੋਸ਼ੀਆਂ ਨੂੰ ਕਰੜੀ ਤੋਂ ਕਰੜੀ ਫਾਂਸੀ ਦੀ ਸਜ਼ਾ ਜਿਹੜੀ ਹੈ ਘੱਟੋ ਘੱਟ ਇਸ ਕਤਲ ਲਈ ਦਿੱਤੀ ਜਾਵੇ। ਇਹ ਕੋਈ ਜਿਹੜੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਇਹ ਕੋਈ ਸੋਗ ਸਭਾ ਨਹੀਂ ਹੈ। ਇਹ ਇੱਕ ਅਣਹੋਣੀ ਮੌਤ ਜਿਹੜਾ ਉਸ ਬੱਚੀ ਨੂੰ ਜਾਣਾ ਪਿਆ, ਅਜੇ ਉਹਦੀ ਉਮਰ ਪੜ੍ਹਨ ਦੀ, ਹੱਸਣ ਖੇਡਣ ਦੀ ਸੀ, ਉਹਦੇ ਨਿਆਂ ਦੀ ਲੜਾਈ ਦਾ ਜਿਹੜਾ ਹੈ ਅੱਜ ਆਗਾਜ਼ ਹੋਇਆ। ਮੇਰੇ ਨਾਲ ਨੀਰਜ ਜੀ ਨੇ, ਡਾਕਟਰ ਨਛੱਤਰ ਨੇ, ਜੈਂਟਲ ਜੀ ਨੇ, ਲੱਕੀ ਸ਼ਰਮਾ ਜੀ ਨੇ, ਹੋਰ ਸੱਜਣ ਨੇ। ਇਹ ਸਾਰੇ ਹੀ ਮੰਡੀ ਵਾਸੀ ਬਹੁਤ ਪਹਿਲੇ ਦਿਨ ਤੋਂ ਹੀ ਸੰਘਰਸ਼ ਲੜ ਰਹੇ ਨੇ ਬੱਚੀ ਦੀ ਲਾਸ਼ ਬਰਾਮਦ ਕਰਨ ਤੋਂ ਨਿਆਂ ਦਿਵਾਉਣ ਤੱਕ। ਤੇ ਮੈਂ ਆਪ ਨੂੰ ਫਿਰ ਇੱਕ ਵਾਰ ਯਕੀਨ ਦਿਵਾਉਣਾ ਸਾਰਿਆਂ ਨੂੰ ਕਿ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ।